ਹਾਂਜੀ, ਕੀ ਨਾਮ ਭਾਈ ਆਪਣਾ?
ਗੁਰਲਾਲ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਅੰਮ੍ਰਿਤਸਰ।
ਕਿਹੜੀ ਜਗ੍ਹਾ ਤੇ ਗੋਲੀਆਂ ਚੱਲੀਆਂ ਜਿੱਥੇ ਦੀ?
ਸਾਂਗਨੇ ਪਿੰਡ ਪੈਲੀ ਦੇ ਵਿੱਚ।
ਮਾਮਲਾ ਕੀ ਹੈ ਜੀ?
ਮਾਮਲਾ ਮੋਟਰਸਾਈਕਲ ਦੀ ਜੀ, ਰਿਕਵਰੀ ਦੇ ਲਈ ਪੈਸੇ ਲੈਣ ਆਏ ਸੀ ਬੰਦੇ, ਮੇਰੇ ਦਾ ਮੋਟਰਸਾਈਕਲ ਸੀ, ਠੀਕ ਆ। ਆ ਕੇ ਮੈਨੂੰ ਕਹਿੰਦੇ ਤੇ ਪੈਸੇ ਦੇ ਜਾਂ ਮੋਟਰਸਾਈਕਲ ਦੇ।
ਕਿੰਨੇ ਬੰਦੇ ਆਏ?
ਪਹਿਲਾਂ ਦੋ ਜਣੇ ਆਏ ਸੀ।
ਅੱਛਾ ਜੀ।
ਠੀਕ ਆ, ਸਾਢੇ ਬਾਰਾਂ ਵਜੇ।
ਕਿੰਨੇ ਪੈਸਿਆਂ ਦੀ ਮੰਗ ਕੀਤੀ ਗਈ ਆ?
ਤਿੰਨ ਹਜ਼ਾਰ ਬੱਤੀ ਸੌ ਰੁਪਈਆ।
ਅੱਛਾ ਜੀ।
ਠੀਕ ਹੈ, ਮੈਂ ਕਿਹਾ ਪਰਸੋਂ ਆ ਕੇ ਲੈ ਜਾਓ, ਮੈਂ ਕਣਕ ਬੀਜਣ ਦਿਆਂ ਵਾਂ।
ਹੂੰ।
ਠੀਕ ਆ, ਕਹਿੰਦੇ ਜਾਂ ਮੋਟਰਸਾਈਕਲ ਲੈ ਕੇ ਜਾਣਾ ਜਾਂ ਪੈਸੇ ਲੈ ਕੇ ਜਾਣੇ ਆ। ਠੀਕ ਹੈ, ਮੇਰੇ ਨਾਲ ਬਹਿਸਬਾਜ਼ੀ ਕਰਕੇ ਚਲ ਗਏ ਆ। ਮੈਂ ਆਪਣੀ ਪੈਲੀ 'ਚ ਕਣਕ ਬੀਜਣ ਦਿਆਂ ਹਾਂ, ਸਾਢੇ ਤਿੰਨ ਵਜੇ ਫੇਰ ਆਏ ਆ, ਪੈਂਤੀ ਮੋਟਰਸਾਈਕਲ ਆਏ ਆ।
ਅੱਛਾ ਜੀ।
ਤਿੰਨ ਉਹਨਾਂ ਨੇ ਮੇਰੇ ਤੇ ਹਵਾਈ ਫਾਇਰ ਕੀਤੇ ਮਗਰੋਂ, ਠੀਕ ਆ, ਤੇ ਨਾਲ ਦਾਤਰ ਸਾਰਾ ਕੁਝ। ਮੈਨੂੰ ਉਹਨਾਂ ਨੇ ਪੰਜ ਛੇ ਕਿੱਲੇ ਭਜਾਇਆ ਵਾ।
ਭਾਈ ਆਪ ਮਾੜਾ ਜਿਹਾ ਕਹਿ ਦੋ।
ਮੈਂ ਆਪਣੀ ਭੱਜ ਕੇ ਜਾਨ ਬਚਾਈ ਆ।
ਰਿਕਵਰੀ ਵਾਲਿਆਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ?
ਹਾਂਜੀ, ਇਹ ਰਿਕਵਰੀ ਵਾਲਿਆਂ ਵੱਲੋਂ ਗੁੰਡਾਗਰਦੀ ਪੂਰੀ ਕੀਤੀ ਗਈ ਹੈ ਜੀ।
ਕਿਹੜੀ ਕਿਹੜੇ ਮੋਟਰਸਾਈਕਲ ਦੇ ਪੈਸੇ ਲੱਗੇ ਜੀ?
ਪਲੈਟੀਨਾ ਮੋਟਰਸਾਈਕਲ ਆ ਜੀ।
ਕਿਹੜੀ ਏਜੰਸੀ ਤੋਂ ਆਏ?
ਇਹ ਬਜਾਜ ਵਾਲਿਆਂ ਦੀ, ਤਰਨ ਤਾਰਨ ਨੂੰ, ਤਰਨਤਾਰਨ ਰਿਕਵਰੀ ਵਾਲਿਆਂ ਦਾ ਦਫ਼ਤਰ ਇਹਨਾਂ ਦਾ।
ਹਾਂ।
ਕਿਸ਼ਤਾਂ ਵਾਲੇ।
ਅੱਛਾ ਜੀ, ਤਾਂ ਹੁਣ ਪੁਲਿਸ ਬੁਲਾਈ ਗਈ ਹੈ ਤੇ ਕੀ ਕਾਰਵਾਈ ਕੀਤੀ ਗਈ ਪੁਲਿਸ?
ਕਾਰਵਾਈ ਜੀ ਉਹਨਾਂ ਦਾ ਪੂਰੀ ਪਰਚਾ ਹੋਣਾ ਚਾਹੀਦਾ ਜੀ ਉਹਨਾਂ ਦੇ। ਉਹਨਾਂ ਨੇ ਮੈਨੂੰ ਜਾਨੋਂ ਮਾਰਨ ਦਾ ਪੂਰਾ ਪਲਾਨ ਬਣਾ ਕੇ ਆਏ ਸੀ ਅੱਜ।
ਪੈਂਤੀ ਚਾਲੀ ਮੋਟਰਸਾਈਕਲ ਸੀ।
ਤੇ ਬਚਾਅ ਹੋ ਗਿਆ ਜੀ?
ਆ ਬਚਾ ਆ ਗਿਆ, ਮੈਨੂੰ ਤਾਂ ਬਾਅਦ ਚ ਫੋਨ ਆਇਆ, ਪੈਂਤੀ ਚਾਲੀ ਮੋਟਰਸਾਈਕਲ ਸੀ।
ਅੱਛਾ ਜੀ।
ਉੱਥੋਂ ਫਾਇਰ ਕਰਦੇ ਆਏ, ਉਹਨੇ ਦੱਸਿਆ ਮੈਨੂੰ।
ਅੱਛਾ ਜੀ।
ਕਿਸ਼ਤਾਂ ਇਕੱਠੀਆਂ ਕਰਦੇ ਮੁੰਡੇ, ਉਹਨਾਂ ਦਾ ਮਾਲਕ ਹੈਗਾ ਰਕੇਸ਼।
ਅੱਛਾ ਜੀ।
ਉਹਦੇ ਕੋ ਗਾਂਹ ਮੁੰਡਾ ਅਰਸ਼ ਕੰਮ ਕਰਦਾ, ਮੇਰੇ ਨਾਲ ਵੀ ਫੋਨ ਤੇ ਗੱਲ ਹੋਈ ਇਹਦੀ, ਤੇ ਕਹਿੰਦਾ ਕਿਸ਼ਤ ਦੋ ਨਹੀਂ ਤੇ ਮੋਟਰਸਾਈਕਲ ਲੈ ਜਾਣਾ, ਸਾਡਾ ਨੌਕਰ ਆ, ਉਹਦਾ ਮੋਟਰਸਾਈਕਲ ਆ।
ਤਾਂ ਪੁਲਿਸ ਇੱਥੇ ਪਹੁੰਚੀ ਹੈ ਤੁਹਾਡੇ ਵੱਲੋਂ ਪੂਰੀ?
ਪੁਲਿਸ ਹਲੇ ਹੁਣੇ ਆਈ ਜੇ, ਪੰਜ ਸੱਤ ਮਿੰਟ ਹੀ ਹੋਏ ਜੇ।
ਅੱਛਾ ਜੀ, ਤੇ ਕੀ ਕਾਰਵਾਈ ਦੀ ਮੰਗ?
ਬਣਦੀ ਕਾਰਵਾਈ ਕੀਤੀ ਜਾਵੇ, ਤਿੰਨ ਸੌ ਸੱਤ ਲਾਓ ਜੀ ਮਹਾਰਾਜ ਉਹਨਾਂ ਦੇ।
ਠੀਕ ਹੈ।
ਹਾਂਜੀ।
ਕੀ ਹੈਗਾ ਮਸਲਾ?
ਤੀਜਾ ਕਿੱਥੇ ਆ?
ਸਾਂਗਣੇ ਪਿੰਡ ਚ ਆਏ ਆ ਤੇ ਇਹਨਾਂ ਦੀ ਕਾਲ ਆਈ ਵੀ ਇੱਥੇ ਗੋਲੀ ਚੱਲੀ ਆ। ਜੇ ਵੈਰੀਫਾਈ ਕਰ ਰਹੇ ਆ, ਗੋਲੀ ਚੱਲੀ ਤੇ ਜ਼ਰੂਰ ਜਿਹੜੇ ਕੋਈ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਅੱਛਾ ਸਰ,
ਕੀ ਪਤਾ ਲੱਗਾ ਕਿੰਨੇ ਨੌਜਵਾਨ ਇੱਥੇ ਪਹੁੰਚਦੇ ਨੇ ਜੀ?
ਇਹਨਾਂ ਦੇ ਕਹਿਣ ਤੇ ਆ ਤੇ ਤੀਹ ਪੈਂਤੀ ਮੋਟਰਸਾਈਕਲ ਆਏ ਆ।
ਕਹਿੰਦੇ ਸੀਸੀਟੀਵੀ ਆਈ ਸੀ ਕੋਈ ਸਾਹਮਣੇ ਆਈ?
ਤੇ ਮੇਰੇ ਕੋਲ ਅਜੇ ਨਹੀਂ ਆਈ, ਜਦੋਂ ਆਈ ਆਪ ਦੇਖਾਂਗੇ, ਜੇ ਹੋਈ ਤੇ ਜ਼ਰੂਰ ਵੇਖਾਂਗੇ।
ਹਾਂ ਅੱਛਾ ਸਰ, ਰਿਕਵਰੀ ਵਾਲੇ ਜਿਸ ਤਰ੍ਹਾਂ ਦੱਸਦੇ ਪਏ ਆ, ਜੇ ਇਹਨਾਂ ਦੀ ਗੱਲ 'ਚ ਥੋੜੀ ਜਿੰਨੀ ਵੀ ਸੱਚਾਈ ਹੈਗੀ ਤਾਂ ਲੱਗਦਾ ਰਿਕਵਰੀ ਵਾਲੇ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿਸੇ ਨਾਲ ਧੱਕੇ
ਨਹੀਂ, ਰਿਕਵਰੀ ਵਾਲੇ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਨਹੀਂ ਹੈਗਾ ਤੇ ਕੋਈ ਸਾਡੇ ਕੋਲ ਅ, ਆਣ ਕੇ ਦੱਸਣ ਆਹ ਆਹ ਪ੍ਰੋਬਲਮ ਹੈ ਸਾਨੂੰ, ਸਾਡੇ ਕਿਸ਼ਤ ਨਹੀਂ ਤਾਰਿਆ ਕੋਈ, ਤੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ।
ਪੁਲਿਸ ਪ੍ਰਸ਼ਾਸਨ ਹੂੰ ਬਿਲਕੁਲ।
ਠੀਕ ਹੈ, ਇਹ ਚੀਜ਼ ਜਿਹੜੀ ਗਲਤ ਹੈ, ਜੇ ਉਹਨਾਂ- ਜੇ ਉਹਨਾਂ ਨੇ ਇਦਾਂ ਕੀਤਾ ਫਿਰ ਗਲਤ ਹੈ।
ਤਾਂ ਕਾਰਵਾਈ ਬਣੇਗੀ ਸਰ?
ਫਿਰ ਬਣਦੀ ਕਾਰਵਾਈ ਕੀਤੀ ਜਾਏ।